ਬਾਬਾ ਬਿਸ਼ਨ ਸਿੰਘ ਜੀ ਦੀ ਛੇਵੇਂ ਪਾਤਸ਼ਾਹ ਦੀ ਯਾਦ ਵਿੱਚ ਕਾਫੀ ਸਮੇਂ ਤੋਂ ਇਹ ਛਿੰਝ ਮੇਲਾ ਕਰਦੇ ਆ ਰਹੇ ਨੇ। ਇਹ ਸਾਧ ਸੰਗਤ ਜੀ, ਇਹ ਸਾਧ ਸੰਗਤ ਜੀ, ਆਪਾਂ ਬਹੁਤ ਵੱਡੇ ਭਗਤ ਹਾਂ ਜਿਨ੍ਹਾਂ ਦੇ ਨਗਰ ਦੇ ਗੁਰੂ ਦੇ ਪੰਥ।
ਭਿੰਦਾ ਵੀ ਖੇਡ ਮੈਦਾਨ ਵਿੱਚ ਪੁੱਜ ਗਿਆ। ਐਨ ਵੇਖਾਂ ਮੇਰੇ ਵੀਰੋ, ਚੋਟੀ ਦਾ ਮੈਚ ਆ ਜਿਹੜਾ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ। ਭਿੰਦਾ ਵੀ ਆ ਗਿਆ ਹੈ। ਸ਼ਹੀਦ ਭਾਈ ਜੁਗਰਾਜ ਸਿੰਘ ਜੀ ਤੂਫਾਨ, ਜਿਨ੍ਹਾਂ ਦੀ ਕੁਰਬਾਨੀ ਵੱਡੀ ਹੈ, ਉਸ ਧਰਤੀ ਦਾ ਖਿਡਾਰੀ ਖੇਡ ਹੈ। ਸੋ ਮੈਂ ਬੇਨਤੀ ਕਰਦਾ ਜੀ, ਰਹਿੰਦੇ ਪਲੇਅਰ ਵੀ ਆ ਜਾਣਾ। ਬਰਾੜ ਸਾਹਿਬ, ਦੇ ਦਿਓ ਸੱਦੇ ਟੀਮਾਂ ਨੂੰ।
ਆਓ ਜੀ ਟੀਮਾਂ ਜਲਦੀ ਨਾਲ ਆ ਜਾਣ ਬਾਬਾ।
ਸ਼੍ਰੀ ਸ਼੍ਰੀ ਮਿਸ਼ਨ ਸ਼ਹੀਦਾਂ ਤਰਨਾ ਦਲ ਦੇ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ ਆਪਣੇ ਸਾਥੀਆਂ ਸਮੇਤ ਗੁਰੂ ਦੀਆਂ ਲਾਡਲੀਆਂ ਫੌਜਾਂ ਪਹੁੰਚੇ ਹੈ। ਧੰਨਵਾਦ ਕੀਤਾ ਜਾ ਰਿਹਾ ਸਾਰੇ ਦਾ। ਆਹ ਸੁੱਖਾ ਤਵਲ ਪਿੰਡ ਵਾਲਾ ਪਾਉਂਦਾ ਹੋਇਆ ਹੈ। ਸੁੱਖੇ ਦੀ ਭਰੀ ਆ ਕਬੱਡੀ ਕਾਲੀਆਂ ਫਿਰ।
ਦੇ ਨਾਲ ਮੈਨੂੰ ਸਰਪੰਚ ਤੇ ਬੱਲ ਬਤਾਇਆ ਤੇ ਉਸੇ ਤੌਰ ਤੇ ਕਾਸ਼ ਸੇਖੋਂ ਦਾ ਧੰਨਵਾਦ। ਆਓ ਭਰਾ ਬਣ ਕੇ ਥੋੜੇ ਸੱਜੇ ਖੱਬੇ ਹੋ ਜਾਈਏ। ਬਹੁਤ ਤਗੜਾ ਮੁਕਾਬਲਾ ਕਬੱਡੀ ਪਾਉਂਦੀ।
ਇੱਥੋਂ ਪਰੇ ਹੋ ਜਾਓ ਸਾਰੇ ਜੀ।
ਹੱਥ ਨਾਲ ਵੱਡਾ ਸਨਮਾਨ ਕਰਨਾ ਹੈ। ਨਰਵੈਲ ਲਹਿਲਾ ਯਾਰਾਂ ਦਾ ਯਾਰ ਮੇਰੇ ਮਿੱਤਰੋ, ਪਹਿਲੀਆਂ ਦੇ ਵਿੱਚ ਬੱਲੇ ਬੱਲੇ ਕਰਾ ਕੇ ਜਿਹੜੀਆਂ ਥਾਪੀਆਂ ਲਹਿਲਾ ਮਾਰ ਗਿਆ, ਉਹ ਵੀ ਨਹੀਂ ਕਿਸੇ ਕੋਲ ਵੱਜਣੀਆਂ। ਇਧਰਲੇ ਪਾਸੇ ਪਰਾਂਟੇ ਵਾਲੇ ਭਰਾਵਾਂ ਦਾ ਲੱਗਿਆ ਹੋਇਆ ਬੈਰੀਕੇਡ। ਬਹੁਤ ਬਹੁਤ ਧੰਨਵਾਦ।
ਬੇਨਤੀ ਹੈ ਸਤਿਕਾਰਯੋਗ ਬਾਬਾ ਸੁੱਖਾ ਸਿੰਘ ਜੀ ਨਾਲ ਹੋ ਕੇ ਆਜੋ, ਨਾਲ ਹੋ ਕੇ ਸਾਰੀਆਂ ਗੁਰੂ ਕੇ ਲਾਡਲੀਆਂ ਫੌਜਾਂ। ਬੇਨਤੀ ਆ ਜੀ, ਨਾਲ ਹੋ ਕੇ ਆਪਾਂ ਦਈਏ ਆਸ਼ੀਰਵਾਦ। ਭਲਵਾਨ ਜੀ ਨਾਲ ਹੋਈਏ ਆਪਾਂ। ਇੱਧਰ ਜਾਣ ਪਹਿਚਾਨ ਕੀਤੀ ਜਾ ਰਹੀ ਹੈ। ਸਰਦਾਰ ਸੁਖਦੇਵ ਸਿੰਘ ਜੀ ਨਾਲ ਨੇ, ਸਰਪੰਚ ਸਰਦਾਰ ਬਲਜਿੰਦਰ ਸਿੰਘ ਜੀ, ਸਰਦਾਰ ਮੇਜਰ ਸਿੰਘ ਜੀ ਔਰ ਪੰਜਾਬ ਪੁਲਿਸ ਦੇ ਨਾਲ ਨੇ, ਨਾਲ ਮੰਨੂ ਸਾਡਾ ਬਾਈ, ਨਾਲ ਬਲ ਬਟਾਲਾ, ਨਾਲ ਭਲਵਾਨ ਸਾਡਾ ਵੀਰ ਹਰਮਨ ਬੰਨੀ ਡੀਪੀ ਸਾਹਿਬ, ਸਾਰੇ ਵੀਰ ਸਤਿਕਾਰਯੋਗ ਸਾਂਝੇ ਤੌਰ ਤੇ ਜਾਣ ਪਹਿਚਾਨ ਕਰ ਰਹੇ ਨੇ।
ਆਓ ਜੀ ਡਾਕਟਰ ਬੂਟਾ ਸਿੰਘ ਜੀ ਆਓ ਨਾਲ ਜੀ।
ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਸਹਿਯੋਗੀ ਭਰਾਵਾਂ ਦਾ, ਉਚੇਚੇ ਤੌਰ ਤੇ ਬਹੁਤ ਸਹਿਯੋਗ ਕੀਤਾ ਹੈ। ਸਰਦਾਰ ਸੁਰਿੰਦਰ ਸਿੰਘ ਜੀ ਇੰਸਪੈਕਟਰ ਸਾਹਿਬ, ਸਰਦਾਰ ਹਰਿੰਦਰਜੀਤ ਸਿੰਘ ਸਾਹਿਬ।
ਕਾਲਾ ਪੁਲਸੀਆ ਸਾਡਾ ਵੀਰ ਤੇ ਹੈਪੀ ਪੁਲਿਸ ਖੁੱਜੀ, ਉਹਦੇ ਸਾਰੇ ਪਰਿਵਾਰ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਆ। ਸਵਰਗਵਾਸ ਸਾਡਾ ਵੀਰ ਹੈਪੀ, ਉਹਦੇ ਸਮੁੱਚੇ ਸਮੁੱਚਾ ਖੁੱਜੀ ਪਰਿਵਾਰ ਤੇ ਕਾਲਾ ਪੁਲਿਸ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਆ। ਪਿਆਰ ਆ ਸਾਡੇ ਛੋਟੇ ਹੈਪੀ ਦੇ ਨਾਲ, ਜਿਹੜਾ ਛੋਟੇ ਬੱਚੇ ਦੀ ਟੀਮ ਲੈ ਕੇ ਪੁੱਜਦਾ ਏ।
ਪ੍ਰੇਮ ਪੁਜਾਰੀ ਮਿਸਲ ਸ਼ਹੀਦਾਂ ਤਰਨਾ ਦਲ ਦੀ ਕਰਨੀ ਜਗ ਤੋਂ ਨਿਆਰੀ। ਗਊਆਂ ਦੇ ਰਖਵਾਲੇ ਬਾਬੇ ਕਹਿਣ ਕਥਨ ਦੇ ਪੂਰੇ।
ਗਊਆਂ ਦੇ ਰਖਵਾਲੇ ਬਾਬੇ ਕਹਿਣ ਕਥਨ ਦੇ ਪੂਰੇ, ਧੰਨ ਧੰਨ ਬਾਬਾ ਪਾਲਾ ਸਿੰਘ ਜੀ ਕਲਗੀਧਰ ਦੇ ਸੂਰੇ। ਦੁੱਧ ਪੁੱਤ ਕਈਆਂ ਨੂੰ ਬਖਸ਼ੇ ਤੇ ਦੁਖੜੇ ਗਏ ਨਿਵਾਰੀ। ਦੁੱਧ ਪੁੱਤ ਕਈ ਜਾਮ ਸ਼ਹਾਦਤ ਹੱਸ ਕੇ ਪੀਤਾ।
ਕਲਗੀਧਰ ਪਾਤਸ਼ਾਹ ਮਹਾਰਾਜ ਹਜ਼ੂਰੇ ਅਨਵਰ ਦੀ ਸੋਲ੍ਹਵੇਂ ਮੁਖੀ ਜੰਗੀ ਜਰਨੈਲ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਸਾਹਿਬ ਜੀ ਤੱਕ ਪੁੱਜੀ। ਆਓ ਆਪਾਂ ਇਹ ਸਾਰਾ ਕਰਨੀ ਨਾਮਾ ਉਹਨਾਂ ਮਹਾਂਪੁਰਖਾਂ ਨੂੰ ਕੋਟ ਕੋਟ ਪ੍ਰਣਾਮ ਕਰੀਏ। ਕਵਿਤਾ ਦਾ ਸਿਰਲੇਖ ਹੈ, ਮਿਸਲ ਸ਼ਹੀਦਾਂ ਤਰਨਾ ਦਲ ਦੀ ਕਰਨੀ ਜਗ ਤੋਂ ਨਿਆਰੀ।
ਕਲਗੀਧਰ ਦਾ ਰੂਪ ਖਾਸੀਏ ਆਪਣੇ ਕੋਲ ਦਮਾ।